ਘੰਟੇ ਤੋਂ ਮੌਜੂਦ ਸਾਥੀਓ, ਪੰਜਾਬ ਆਪਣਾ ਇਤਿਹਾਸ ਹਰ ਵੇਲੇ ਦੁਹਰਾਉਂਦਾ ਰਹਿੰਦਾ। ਜਿਵੇਂ ਆਪਾਂ ਪੰਜਾਬ ਦੇ ਵਿੱਚ ਦੇਖਦੇ ਹਾਂ, ਜੇ ਆਦਰਸ਼ ਵਾਲੇ 60-65 ਅਧਿਆਪਕ ਨੇ ਜਿਨ੍ਹਾਂ ਨਾਲ ਧੱਕਾ ਹੋਇਆ, ਤਾਂ ਇੱਥੇ 15-15 ਹਜ਼ਾਰ ਦੇ ਇਕੱਠ ਹੁੰਦੇ ਨੇ। ਇੱਕ ਵਾਰੀ ਨਹੀਂ ਹੁੰਦੇ, ਲਗਾਤਾਰ ਹੁੰਦੇ ਨੇ। ਜਦੋਂ ਆ ਸਾਡੇ 994 ਵਾਲੇ ਸਾਥੀਆਂ ਨੂੰ ਗੰਭੀਰਪੁਰ ਦੇ ਵਿੱਚ ਇੱਥੋਂ ਦੀ ਭੂਤਰੀ ਹੋਈ ਸਰਕਾਰ ਸਿੱਖਿਆ ਮੰਤਰੀ ਦੀ ਸ਼ਹਿ ਤੇ ਜਦੋਂ ਘਸੀਟਿਆ ਗਿਆ, ਕੁੱਟਿਆ ਗਿਆ, ਤਾਂ ਅੱਜ ਪੂਰੇ ਪੰਜਾਬ ਦੇ ਵਿੱਚ, ਕੱਲ੍ਹ ਵੀ ਸੀ, ਕੱਲ੍ਹ ਦੇ ਦਿਨ ਵੀ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੈਂਕੜੇ ਥਾਵਾਂ ਤੇ ਅਧਿਆਪਕ ਨੇ ਜਿਹੜੇ ਜਾਂ ਹੋਰ ਕਿਸਾਨ ਜਥੇਬੰਦੀਆਂ ਦੇ ਜਿਹੜੇ ਸਾਥੀ ਨੇ ਸਾਡੇ, ਇਹਨਾਂ ਦੇ ਹੱਕ 'ਚ ਖੜ੍ਹੇ ਨੇ। ਇਸ ਕਰਕੇ ਭਗਵੰਤ ਮਾਨ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਇਹ ਬਹੁਤ ਵੱਡਾ ਭੁਲੇਖਾ। ਇਹ ਸਾਰੀ ਜਿਹੜੀ ਸਿੱਖਿਆ ਨਾ, ਇਹ ਮੋਦੀ ਤੇ ਅਮਿਤ ਸ਼ਾਹ ਤੋਂ ਲੈ ਕੇ ਆਉਂਦੇ ਨੇ। ਉਹਨਾਂ ਨੇ ਪੂਰੇ ਹਿੰਦੁਸਤਾਨ ਨੂੰ ਪੁਲਿਸ ਸਟੇਟ ਦੇ ਵਿੱਚ ਬਦਲਿਆ ਹੋਇਆ। ਤੁਸੀਂ ਯੂਪੀ ਚਲੇ ਜਾਓ, ਗੁਜਰਾਤ ਚਲੇ ਜਾਓ, ਹੋਰ ਸਟੇਟਾਂ ਚਲੇ ਜਾਓ, ਜਿਵੇਂ ਤੁਸੀਂ ਇੱਥੇ ਬੈਠ ਕੇ ਗੱਲਾਂ ਕਰਦੇ ਹੋ, ਧਰਨੇ ਮੁਜ਼ਾਹਰੇ ਕਰਦੇ ਹੋ, ਆਪਣੇ ਹੱਕਾਂ ਦੀ ਗੱਲ ਕਰਦੇ ਹੋ ਨਾ, ਉੱਥੇ ਉਹ ਕਰਨ ਨਹੀਂ ਦਿੰਦੇ। ਉੱਥੇ ਡਾਂਗ ਫੇਰਦੇ ਨੇ, ਉੱਥੇ ਕੋਈ ਜਥੇਬੰਦੀਆਂ ਬਣਾਉਣ ਨਹੀਂ ਦਿੰਦੇ, ਵੱਡੇ ਇਕੱਠ ਕਰਨ ਨਹੀਂ ਦਿੰਦੇ ਨੇ। ਜੋਗੀ ਤਾਂ ਕਹਿੰਦਾ ਜੇ ਤੁਸੀਂ ਇਕੱਠੇ ਹੋਣਾ, ਪਹਿਲਾਂ ਮੈਥੋਂ ਪੁੱਛ ਕੇ ਤਾਂ ਇਜਾਜ਼ਤ ਲਓ ਵੀ ਕਿੰਨੇ ਗਿਣਤੀ ਜਾਓਗੇ, ਕਿੱਥੇ ਬੈਠੋਗੇ, ਕਿਵੇਂ ਜਾਓਗੇ। ਇਹੀ ਮੋਦੀ ਦਾ ਹਾਲ ਹੈ। ਪਰ ਇਹ ਪੰਜਾਬ ਜੋ ਕਿਸਾਨਾਂ ਨੇ ਆਪਣੀ ਲੜਾਈ ਲੜੀ ਦਿੱਲੀ ਦੇ ਵਿੱਚ ਜਾ ਕੇ, ਉੱਥੇ ਵੀ ਇਤਿਹਾਸ ਬਦਲ ਕੇ ਆਏ। ਉਹੀ ਮੋਦੀ ਜਿਹੜਾ ਸਾਰੇ ਹਿੰਦੁਸਤਾਨ 'ਚ ਲੋਕਾਂ ਨੂੰ ਖੰਘਣ ਨਹੀਂ ਦਿੰਦਾ, ਤਾਂ ਮੋਦੀ ਨੂੰ ਥੱਲੇ ਲਾ ਕੇ ਕਾਨੂੰਨ ਵਾਪਸ ਕਰਾ ਕੇ ਆਏ। ਤੇ ਇੱਥੋਂ ਦੇ ਕੇਜਰੀਵਾਲ ਤੇ ਭਗਵੰਤ ਮਾਨ ਜਿਹੜੇ ਉਹਨਾਂ ਨਾਲ ਮੀਟਿੰਗਾਂ ਕਰਕੇ ਆਉਂਦੇ ਆ, ਇਹ ਤੈਅ ਕਰਕੇ ਆਉਂਦੇ ਉੱਥੋਂ ਵੀ ਇਹ ਪੰਜਾਬ ਦੇ ਲੋਕਾਂ ਨੂੰ ਕਿਵੇਂ ਦੱਬਣਾ। ਇੱਥੋਂ ਦੇ ਕਿਸਾਨ ਜਥੇਬੰਦੀਆਂ ਨਾਲ ਧੱਕੇਸ਼ਾਹੀ ਕਰਕੇ ਜਦੋਂ ਉੱਥੋਂ ਬਾਰਡਰ ਤੋਂ ਉਠਾਇਆ, ਤੇ ਹੁਣ ਉਹਨਾਂ ਨੇ ਜਿਹਨੂੰ ਆਪਾਂ ਨੂੰ ਕਹਿੰਦੇ ਨਾ ਅਰਬਨ ਨਕਸਲਾਈਟ ਕਹਿੰਦੇ, ਉਹ ਤੁਹਾਨੂੰ ਅਮਿਤ ਸ਼ਾਹ ਜਾਂ ਮੋਦੀ, ਬਹੁਤ ਵਾਰੀ ਤੁਸੀਂ ਭਾਸ਼ਣ ਸੁਣੋ ਉਹਨਾਂ ਦੇ, ਉਹ ਕਹਿੰਦੇ ਆ ਕਿ ਸ਼ਹਿਰੀ ਨਕਸਲਾਈਟ ਨੇ, ਉਹਨਾਂ ਨੂੰ ਖਤਮ ਕਰਨਾ ਬੜੇ ਖਤਰਨਾਕ ਨੇ। ਉਹਨਾਂ ਨੇ ਕੋਸ਼ਿਸ਼ ਕੀਤੀ, ਇੱਥੇ ਵਰਵਰ ਰਾਓ ਵਰਗੇ, ਇੱਥੇ ਸਾਈਂ ਬਾਬਾ ਵਰਗੇ ਪ੍ਰੋਫੈਸਰ, ਪੜ੍ਹੇ ਲਿਖੇ ਸਾਡੇ ਬੁੱਧੀਜੀਵੀ ਨੇ, ਉਹਨਾਂ ਨੂੰ ਸਿਰਫ ਇਸ ਕਰਕੇ ਜੇਲ੍ਹਾਂ 'ਚ ਬੰਦ ਕੀਤਾ, ਉਹ ਤੁਹਾਡੀ ਗੱਲ ਸਿਰਫ ਲਿਖ ਕੇ ਕਰਦੇ ਆ, ਅਖਬਾਰਾਂ 'ਚ ਤੁਹਾਡੀ ਗੱਲ ਕਰਦੇ ਨੇ ਤੇ ਆਪਣੀ ਗੱਲ ਥਾਂ ਥਾਂ ਤੇ ਕਹਿੰਦੇ ਨੇ। ਅਰੁੰਧਤੀ ਰਾਏ ਵਰਗੇ ਜਿਹੜੇ ਲੋਕਾਂ ਦੀ ਗੱਲ ਕਰਦੇ ਆ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਦੇ ਨੇ। ਪਰ ਪੰਜਾਬ ਦੇ ਲੋਕ ਜੇ ਕਸ਼ਮੀਰ ਦੇ ਵਿੱਚ 370 ਤੋੜੀ, ਜੇ ਕਿਤੇ ਧੱਕੇਸ਼ਾਹੀ ਹੋਈ, ਪੰਜਾਬ ਦੇ ਲੋਕ ਹਮੇਸ਼ਾ ਖੜਦੇ ਨੇ। ਇਹੀ ਪੰਜਾਬ ਦਾ ਇਤਿਹਾਸ ਆ ਤੇ ਪੰਜਾਬ ਦਾ ਇਤਿਹਾਸ ਰਹਿਣਾ ਵੀ ਆ। ਇਹ ਸਾਨੂੰ ਸਿੱਖਿਆ ਗੁਰੂਆਂ ਤੋਂ ਮਿਲੀ ਆ। ਇੱਥੋਂ ਛੋਟੇ ਸਾਹਿਬਜ਼ਾਦੇ, ਇੱਥੋਂ ਬੰਦਾ ਸਿੰਘ ਬਹਾਦਰ, ਹਰੀ ਸਿੰਘ ਨਲੂਆ ਵਰਗੇ ਯੋਧੇ ਇਹ ਹੋਏ ਨੇ, ਜਿਹੜੇ ਕਦੇ ਆਪਦੇ ਹੱਕਾਂ ਦੇ ਲਈ ਹਕੂਮਤਾਂ ਦੇ ਨਾਲ ਭਿੜਦੇ ਰਹੇ ਨੇ। ਤੇ ਇਸੇ ਕਰਕੇ ਪੰਜਾਬ ਨੂੰ ਜਿੰਨਾ ਦਬਾਉਂਦੇ ਨੇ ਇਹ, ਪੰਜਾਬ ਓਨਾ ਹੋਰ ਉੱਭਰ ਕੇ ਸਾਹਮਣੇ ਆਉਂਦਾ ਤੇ ਪੰਜਾਬ ਦੇ ਲੋਕ ਇਸ ਜ਼ੁਲਮ ਦੇ ਖਿਲਾਫ ਲੜਦੇ ਨੇ। ਇਸ ਕਰਕੇ ਸਾਥੀ, ਜਿਹੜੀ ਪੰਜਾਬ ਦੀ ਜਿਹੜੀ ਆਪ ਸਰਕਾਰ ਆ, ਇੱਥੋਂ ਦੀ ਸਾਰੀ ਸਿੱਖਿਆ ਦੀ ਜਿਹੜੀ ਇਹਨਾਂ ਦੀ ਕ੍ਰਾਂਤੀ ਉਹ ਫੇਲ, ਜਿਹੜਾ ਇਹਨਾਂ ਦਾ ਮਾਡਲ ਸੀ ਦਿੱਲੀ ਦਾ ਮਾਡਲ ਉਹ ਫੇਲ, ਇੱਥੋਂ ਦੀ ਸਿਹਤ ਸਹੂਲਤਾਂ ਫੇਲ, ਸਾਰਾ ਕੁਝ ਇਹਨਾਂ ਦਾ ਫੇਲ। ਇੱਥੋਂ ਤੱਕ ਕਿ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਇੱਕ ਵਾਰੀ, ਹੁਣ ਜਿਹੜਾ ਇਹਨਾਂ ਨੇ ਤੁਹਾਨੂੰ 3 ਸਾਲ ਚਲਾਇਆ, ਹਰੇਕ 2 ਮਹੀਨੇ ਬਾਅਦ 25,000 ਦਾ, 30,000 ਕਰੋੜ ਦਾ ਲੋਨ ਲੈ ਕੇ ਤੁਹਾਨੂੰ ਤਨਖਾਹਾਂ ਦਿੰਦੇ ਰਹੇ, ਤੇ ਉਹ ਵੀ ਇਹਨਾਂ ਦਾ ਕੰਮ ਫੇਲ ਹੋ ਗਿਆ। ਆਰਬੀਆਈ ਨੇ ਇੱਥੋਂ ਦੇ ਸਾਰੇ ਬੈਂਕਾਂ ਨੇ ਕਹਿਤਾ ਵੀ ਜਿੰਨੀ ਤੁਹਾਡੀ ਆਮਦਨ ਸੀ, ਉਸ ਆਮਦਨ ਦੇ ਹਿਸਾਬ ਨਾਲ ਤੁਸੀਂ ਸਾਰੇ ਕਰਜ਼ੇ ਲੈ ਲਏ, ਤੁਹਾਨੂੰ ਹੁਣ ਕਰਜ਼ਾ ਨਹੀਂ ਦੇ ਸਕਦੇ। ਉਹ ਪਹਿਲਾਂ ਵੀ ਨਾ ਸੀ। ਇਸ ਵਾਰ ਤੁਸੀਂ ਦੇਖੋ, ਅੱਜ 25 ਤਰੀਕ ਹੋ ਗਈ, ਅਜੇ ਤੱਕ ਬਹੁਤੇ ਮੁਲਾਜ਼ਮ ਨੂੰ ਤਨਖਾਹ ਦੇ ਨਹੀਂ ਸਕੇ। ਬਿੱਲ ਜਮ੍ਹਾਂ ਹੋਏ ਨੂੰ ਕਿੰਨੇ ਕਿੰਨੇ ਦਿਨ ਹੋ ਗਏ, ਇੱਕ ਇੱਕ ਦਿਨ ਦੀ ਤਨਖਾਹ ਦਿੰਦੇ ਰਹੇ ਵੀ 15 ਤੇ 14 ਨੂੰ ਬਿੱਲ ਹੋ ਗਏ, ਬਿੱਲ ਜਮ੍ਹਾਂ ਹੋਇਆ, ਉਹਨਾਂ ਦੀ ਤਨਖਾਹ ਦਿੰਦੇ ਹਾਂ। ਅੱਜ 15 ਨੂੰ ਬਿੱਲ ਜਮ੍ਹਾਂ ਹੋਇਆ, ਉਹਨਾਂ ਦੀ ਤਨਖਾਹ ਦਿੰਦੇ ਆ। ਵਿੱਤੀ ਵਰ੍ਹੇ ਦਾ ਪਹਿਲਾ ਮਹੀਨਾ ਤੇ ਇਹ ਹਾਲਾਤ ਨੇ। ਸਾਡੇ ਜਿਹੜੇ ਰੈਗੂਲਰ ਮੁਲਾਜ਼ਮ ਨੇ, ਉਹਨਾਂ ਨਾਲ ਅੱਜ ਦੀ ਜਿਹੜੀ ਬੇਇਨਸਾਫੀ ਆ, ਕਿਸੇ ਦਾ ਜਿੱਥੇ ਸਾਨੂੰ ਪੇਂਡੂ ਭੱਤਾ ਮਿਲਦਾ ਹੁੰਦਾ ਸੀ, ਹੋਰ ਭੱਤੇ ਮਿਲਦੇ ਸੀ, ਉਹ ਬੰਦ ਕੀਤੇ। ਡੀਏ ਜਿੱਥੇ 53% ਮਿਲਦਾ, ਸਾਨੂੰ 32% ਹੀ ਮਿਲਦਾ। ਇੱਥੇ 5.5 ਸਾਲ ਦੇ ਤਨਖਾਹ ਦੇ ਤਨਖਾਹ ਕਮਿਸ਼ਨ ਦੇ ਬਕਾਏ ਇੱਥੇ ਉਹ ਰੁਲ ਗਏ। ਏਸੀਬੀਸੀ 4 ਨਾਲ 14 ਹੋਰ ਹੁੰਦੀਆਂ ਸੀ, ਉਹ ਰੋਕਤੀਆਂ ਇਹਨਾਂ ਨੇ। ਕਹਿਣ ਦਾ ਭਾਵ ਸਰਕਾਰ, ਪੰਜਾਬ ਸਰਕਾਰ ਵਿੱਤੀ ਤੌਰ ਤੇ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਆ। ਇੱਥੋਂ ਦਾ ਕੋਈ ਸਿਸਟਮ ਇਹਨਾਂ ਤੋਂ ਢੰਗ ਨਾਲ ਚੱਲ ਨਹੀਂ ਰਿਹਾ। ਜਿਹੜੀ ਚੁਟਕਲੇ ਵਾਲੀ ਸਰਕਾਰ ਸੀ, ਉਹ ਫੇਲ ਹੋ ਗਈ। ਇਸ ਕਰਕੇ ਪਰ ਡੀਟੀਐਫ ਜਿੱਥੇ ਇਨਸਾਫ ਬੇਇਨਸਾਫੀ ਦੀ ਗੱਲ ਹੋਊਗੀ, ਉੱਥੇ ਹਰ ਰੋਜ਼ ਤੁਹਾਨੂੰ ਡੀਟੀਐਫ ਮਿਲੂਗੀ। ਇੱਥੋਂ ਦਾ ਜਿਹੜਾ ਪੰਜਾਬ ਸਰਕਾਰ ਦਾ, ਪੰਜਾਬ ਆਮ ਆਦਮੀ ਪਾਰਟੀ ਦਾ ਬੁਲਾਰਾ ਨੀਲ ਗਰਗ, ਉਹ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਕਹਿੰਦਾ, ਜੇ ਡੀਟੀਐਫ ਨੇ ਹਰੇਕ ਮਸਲੇ ਤੇ ਬੋਲਣਾ, ਫਿਰ ਚੋਣਾਂ ਕਿਉਂ ਨਾ ਡੀਟੀਐਫ ਲੜ ਲੇ? ਅਸੀਂ ਚੋਣਾਂ ਨਹੀਂ ਲੜਦੇ, ਅਸੀਂ ਲੋਕ ਮਸਲਿਆਂ ਦੀ ਗੱਲ ਕਰਦੇ ਹਾਂ। ਜੇ ਕਿਤੇ ਕਿਸਾਨਾਂ ਨਾਲ ਧੱਕਾ ਹੁੰਦਾ, ਜੇ ਮੁਲਾਜ਼ਮਾਂ ਨਾਲ ਧੱਕਾ ਹੁੰਦਾ, ਮਜ਼ਦੂਰਾਂ ਨਾਲ ਧੱਕਾ ਹੁੰਦਾ, ਡੀਟੀਐਫ ਹਰ ਰੋਜ਼ ਹਰ ਮੈਦਾਨ ਦੇ ਵਿੱਚ। ਇਸ ਕਰਕੇ ਅੱਜ ਸਾਡੇ ਆਦਰਸ਼ ਸਕੂਲ ਦੇ ਅਧਿਆਪਕ ਬੈਠੇ ਨੇ, ਇਹਨਾਂ ਦਾ ਜਦੋਂ ਤੋਂ ਸੰਘਰਸ਼ ਚੱਲ ਰਿਹਾ ਲਗਾਤਾਰ ਇਹਨਾਂ 'ਚ ਵੀ ਹਾਜ਼ਰ ਆ। 5994 ਵਾਲੇ ਸਾਥੀ ਅੱਜ ਬੈਠੇ ਨੇ, ਇਹਨਾਂ ਨਾਲ ਵਾਅਦਾ ਨਹੀਂ, ਇਹਨਾਂ ਨਾਲ ਵੀ ਯਕੀਨ ਦਿਵਾਉਂਦੇ ਆ। ਪਹਿਲਾਂ ਵੀ ਅਸੀਂ, ਤੁਸੀਂ ਦੇਖੋਗੇ ਜਿੱਥੇ ਵੀ ਤੁਹਾਡਾ ਜਦੋਂ ਲੋੜ ਪਈ ਆ, ਪਹਿਲਾਂ ਵੀ ਜਾਂਦੇ ਰਹੇ ਆ, ਹੁਣ ਵੀ ਜਾਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਵੀ ਤੁਹਾਨੂੰ ਕਾਲ ਹੋ ਗਿਆ, ਜੌਨੀ ਜੀ ਬੈਠੇ ਨੇ, ਇਹਨਾਂ ਦਾ ਸੰਘਰਸ਼ ਲੰਮਾ ਸਮਾਂ ਚੱਲਿਆ, ਸੰਗਰੂਰ ਦੇ ਵਿੱਚ ਲਗਾਤਾਰ ਹਾਜ਼ਰ ਹੁੰਦੇ ਰਹੇ, ਲਗਾਤਾਰ ਹਰ ਰੋਜ਼ ਸਾਡੇ ਜ਼ਿਲ੍ਹਾ ਇਕਾਈਆਂ ਲਗਾਤਾਰ ਜਾਂਦੇ ਰਹੀਆਂ। ਤੇ ਬਠਿੰਡੇ ਵਾਲੇ ਸਾਥੀ ਜਿੰਨੀ ਜਥੇਬੰਦੀਆਂ ਆਈਆਂ ਨੇ, ਇੱਕ ਬੇਨਤੀ ਆ, ਏਕਾ ਬਣਾ ਲਈਏ, ਆਉਣ ਵਾਲੇ ਸਮੇਂ ਵਾਸਤੇ ਚੰਗੇ ਰਹੂਗਾ। ਹਾਲਾਤ ਨੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਨਹੀਂ ਹੈਗੇ ਲੜਨ ਵਾਲੇ ਅਧਿਆਪਕਾਂ ਦੇ, ਮੁਲਾਜ਼ਮਾਂ ਦੇ, ਜਿੰਨੇ ਵੀ ਇੱਥੋਂ ਧਿਰਾਂ ਨੇ, ਏਕੇ ਬਿਨਾਂ ਸਰਨਾ ਨਹੀਂ। ਤੇ ਇਸ ਏਕੇ ਦੀ ਸਾਂਝ ਨੂੰ ਹੋਰ ਲੰਮਿਆ ਕਰੀਏ ਤੇ ਜਿਹੜਾ ਪੰਜਾਬ ਸਰਕਾਰ ਦਾ ਪੁਤਲਾ, ਇਹਨੂੰ ਉੱਥੇ ਜਾ ਕੇ ਸਾਰੇ ਅੱਗ ਲਾਈਏ, ਤੰਬੂ ਲਾਉਣਾ, ਸਾਰੇ ਸਾਥੀ ਉੱਥੇ ਜਾਈਏ। ਤੇ 5994 ਵਾਲੇ ਬਸ ਇੱਕੋ ਹੀ ਆ। ਤੇ ਦੋ ਭਰਤੀ ਅਸੀਂ 8500 ਦੀ ਗਿਣਤੀ ਭਰਤੀ ਹੋਈ ਸੀ ਪਹਿਲਾਂ 23 14 9 900 ਨੂੰ ਆਰਡਰ ਦਿੱਤੇ, ਹੁਣ ਇਹਨਾਂ 2600 ਨੂੰ ਆਰਡਰ ਦਿੱਤੇ। ਜਿਹੜੇ ਪਹਿਲਾਂ 900 ਨੂੰ ਆਰਡਰ ਦਿੱਤੇ, ਉਹ 700 ਛੱਡ ਕੇ ਉਹ 5994 ਚ ਆ ਗਏ। ਤੇ ਕੁੱਲ ਭਰਤੀ ਸਾਰੀ 1000 1200, ਦੋਨੋਂ 8500 ਚੋਂ 1000 1200 ਭਰਤੀ ਹੋਈ ਆ। ਭਰਤੀ ਕੋਈ ਸਿਰੇ ਨਹੀਂ ਲਾਉਂਦੇ, ਨਾ ਇਹਨਾਂ ਨੇ ਕੋਈ ਪੋਸਟ ਕੱਢੀ ਆ। ਕਾਂਗਰਸ ਸਰਕਾਰ ਵੇਲੇ ਭਰਤੀਆਂ ਨੇ, ਉਹਨੂੰ ਡਰਾਮਾ ਕਰਕੇ ਇਹ ਡਰਾਮੇ ਕਰਦੇ ਨੇ ਵੀ ਅਸੀਂ ਭਰਤੀ ਕਰ ਰਹੇ ਹਾਂ। ਸਕੂਲਾਂ ਸਿੱਖਿਆ ਕ੍ਰਾਂਤੀ ਦਾ ਜਲੂਸ ਇੱਥੇ ਆਪਾਂ ਰੋਜ਼ ਦੇਖ ਰਹੇ ਹਾਂ। ਬਹੁਤੀ ਲੰਮੀ ਗੱਲ ਨਹੀਂ ਕਰਨੀ ਕਿਉਂਕਿ ਸਮਾਂ ਹੋ ਗਿਆ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ।